swami sant das public school ਦੇ ਵਿੱਚ ਮੰਤਰਾਂ ਦਾ ਉਚਾਰਨ ਕਰਕੇ ਉੱਥੇ modelling ਕੀਤੀ ਗਈ ਆ। ਦੇਖੋ, ਬੜੀ ਸ਼ਰਮ ਦੀ ਗੱਲ ਕਵਾਂਗੇ ਕਿ ਮੰਤਰਾਂ ਉਚਾਰਨ, ਹਿੰਦੂਆਂ ਦੀ ਆਸਥਾ, ਜਿੱਥੇ ਕੋਈ ਵੀ ਹਿੰਦੂਆਂ ਦਾ ਧਾਰਮਿਕ ਸਥਾਨ ਜਾਂ ਧਰਮ ਦੀ ਗੱਲ ਹੁੰਦੀ, ਉੱਥੇ ਮੰਤਰਾਂ ਦਾ ਉਚਾਰਨ ਕੀਤਾ। ਰੀਤੀ ਰਿਵਾਜ ਸਾਡੇ ਧਰਮ ਦੀ ਗੱਲ ਕੀਤੀ, ਉੱਥੇ ਮੰਤਰਾਂ ਦਾ ਉਚਾਰਨ, ਸਾਡੇ ਵਿਆਹ ਸ਼ਾਦੀਆਂ ਦੇ ਮੰਤਰਾਂ ਦਾ ਉਚਾਰਨ ਹੁੰਦਾ, ਮੰਦਰਾਂ ਦੇ ਵਿੱਚ ਮੰਤਰਾਂ ਦਾ ਉਚਾਰਨ ਹੁੰਦਾ। ਲੇਕਿਨ ਇਹ ਜਿਹੜਾ ਮੰਤਰ ਦਾ ਉਚਾਰਨ ਪਿੱਛੇ ਲਾ ਕੇ ਔਰ modelling ਕਰਾਈ ਗਈ ਹੈ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕੀਤਾ ਗਿਆ ਵਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਦੇਖੋ, ਜੇ school, ਜਿਹੜਾ ਵੀ ਪ੍ਰਸ਼ਾਸਨ school ਦਾ ਹੈਗਾ, ਉਹਨਾਂ ਲੋਕਾਂ ਨੇ ਜਾਣਬੁੱਝ ਕੇ ਇਹ ਕੰਮ ਕੀਤਾ ਕਿ ਮੰਤਰ ਲੋਕਾਂ ਦਾ ਇੱਕ, ਉਹ ਕਹਿੰਦੇ, ਆਪਾਂ ਕਹਿ ਦਈਏ ਕਿ ਇੱਕ modelling ਦਾ ਹਿੱਸਾ ਰਹਿ ਗਿਆ। ਮੰਤਰ ਯਾਰ ਸਾਡੇ ਹਿੰਦੂਆਂ ਦੀ ਆਸਥਾ, ਤੁਸੀਂ ਮੰਤਰ ਲਾ ਕੇ ਮਾਡਲ ਨੂੰ ਹਿੰਦੂਆਂ ਤੋਂ ਨਫ਼ਰਤ ਹੈ ਜਾਂ ਉਹ ਹਿੰਦੂ ਵਿਰੋਧੀ ਹੋਣੇ ਜਿਨ੍ਹਾਂ ਨੇ ਮੰਤਰਾਂ ਦਾ ਉਚਾਰਨ ਕਰਕੇ modelling ਕੀਤਾ।
ਕੋਈ ਹੈ।
ਆਪਾਂ ਆਹ ਦੇਖੋ ਜੀ, ਆਪਾਂ ਇਹ ਚੀਜ਼ ਦੇਖ ਸਕਦੇ ਕਿ ਆਹ ਚੀਜ਼ ਸਹੀ ਹੈ। ਮੀਡੀਆ ਦੇ ਮਾਧਿਅਮ ਨਾਲ ਪਤਾ ਲੱਗਾ ਵਾ ਔਰ ਅਸੀਂ ਇਹ ਸ਼ਿਕਾਇਤ ਦੇਣ ਆ ਗਏ। ਦੇਖੋ, ਇਦਾਂ ਦੀ ਚੀਜ਼, ਘਟੀਆ ਚੀਜ਼ ਔਰ ਘਟੀਆ ਮਾਨਸਿਕਤਾ, ਮੈਨੂੰ ਨਹੀਂ ਪਤਾ ਕਿਹਨਾਂ ਦਾ school ਹੈ ਔਰ ਕਿਹਨਾਂ ਦੀ ਇਦਾਂ ਦੀ ਘਟੀਆ ਮਾਨਸਿਕਤਾ ਸੋਚ ਹੈ, ਜਿਹੜੇ ਹਿੰਦੂ ਮੰਤਰ ਦਾ ਉਚਾਰਨ ਕਰਕੇ ਯਾਰ modelling ਕਰਾਈ ਗਈ ਹੈ ਨਾ। ਲੋਕਾਂ ਨੂੰ ਸ਼ਰਮ ਆਣੀ ਜਾਂ ਡੁੱਬ ਕੇ ਮਰ ਜਾਣਾ ਚਾਹੀਦਾ ਐਸੇ ਲੋਕਾਂ ਨੂੰ ਜਿਹੜੇ ਮੰਤਰ ਦਾ ਉਚਾਰਨ modelling ਕਰਾਉਣ ਲਈ ਕਰ ਰਹੇ। ਅੱਜ ਉਸ ਦੇ ਖਿਲਾਫ ਅਸੀਂ ਆਏ ਆ ਔਰ ਮੰਗ ਪੱਤਰ ਦਿੱਤਾ ਮੈਂ।
ਤੁਸੀਂ ਖਿਲਾਫ ਅੱਗੇ ਵੀ ਬਹੁਤ ਵਾਰ ਆਉਂਦੇ ਹੋ, ਪਰ ਆਖਿਰ ਜਿਹੜਾ ਮਾਫੀ ਦੇ ਦਿੱਤੀ ਜਾਂਦੀ ਹੈ। ਹੁਣ ਤੁਹਾਡੇ ਵੱਲੋਂ ਕੋਈ ਇਸ ਵਾਰੀ ਕਾਰਵਾਈ ਕਰਵਾਈ ਜਾਏਗੀ, ਫਿਰ ਮਾਫੀ ਦਿੱਤੀ ਜਾਏਗੀ?
ਸਾਹਿਬ ਨੇ ਸਾਨੂੰ, ਸੀਪੀ ਸਾਹਿਬ ਧਨਪ੍ਰੀਤ ਕੌਰ ਜੀ ਬੜੇ ਵਧੀਆ ਆਈਪੀਐਸ ਅਫਸਰ ਹੈ, ਉਹਨਾਂ ਨੇ ਆਸ਼ਵਾਸਨ ਦਿੱਤਾ ਕਾਰਵਾਈ ਕੀਤੀ ਜਾਊਗੀ। ਏਸੀਪੀ ਮਾਡਲ ਟਾਊਨ ਨੂੰ ਮਾਰਕ ਕਰਤੀ ਹੈ ਸ਼ਿਕਾਇਤ ਔਰ ਅਸੀਂ ਵੀ ਉਹਦੇ ਨਾਲ ਦੇ ਨਾਲ, ਸਾਡੇ ਨਾਲ ਹਿੰਦੂ ਸੰਗਠਨ ਮੈਨ ਵਿਨੇ ਕਪੂਰ ਜੀ ਐਂਟੀ ਖਾਲਿਸਤਾਨੀ ਫਰੰਟ ਤੋਂ ਪੰਜਾਬ ਪ੍ਰਧਾਨ ਨੇ ਔਰ ਬਜਰੰਗ ਦਲ ਤੋਂ ਇੰਦਰਜੀਤ ਨੇ, ਮਿਸ਼ਰਾ ਜੀ ਨੇ, ਸ਼੍ਰੀ ਰਾਮ ਸੈਨਾ ਤੋਂ ਹਿੰਦ ਪਵਨ ਭਨੋਟ ਨੇ, ਸਾਡੇ ਸੁਨੀਲ ਜੀ ਹੈ ਯੁਵਾ ਚੇਅਰਮੈਨ ਸ਼ਿਵ ਸੈਨਾ ਲਾਇਨ ਦੇ, ਮੁਸਲਿਮ ਵਿੰਗ ਤੋਂ ਸਾਡੇ ਪ੍ਰਧਾਨ ਨੇ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ ਕਿਉਂਕਿ ਦੇਖੋ, ਜਿੱਥੇ ਧਰਮ ਦੀ ਗੱਲ ਹੋਵੇ, ਆਸਥਾ ਦੀ ਗੱਲ ਹੋਵੇ, ਉੱਥੇ ਕੋਈ ਮਾਫੀ ਨਹੀਂ, ਉੱਥੇ ਕੋਈ ਬਰਦਾਸ਼ਤ ਨਹੀਂ।